ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 139 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਸ਼ਲੋਕ ਮਹੱਲਾ ਪਹਿਲਾ। ਕੂੜੁ ਬੋਲਿ ਮੁਰਦਾਰੁ ਖਾਇ। ਸੱਸੀ ਝੂਠ ਬੋਲਣ ਵਾਸਤੇ ਪਾਤਸ਼ਾਹ ਬਚਨ ਕਰਦੇ ਆ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਕੂੜੁ ਬੋਲ, ਕਹਿੰਦੇ ਝੂਠ ਬੋਲਦਾ, ਮੁਰਦਾਰ ਖਾਏ, ਕਹਿੰਦੇ ਤੂੰ ਮੁਰਦਾਰ ਨੂੰ, ਮਰੇ ਹੋਏ ਨੂੰ ਖਾਂਦਾ, ਮੁਰਦੇ ਨੂੰ ਖਾਂਦਾ। ਝੂਠ ਬੋਲਣੇ ਵਾਸਤੇ ਗੁਰੂ ਰੋਕਦੇ ਹਨ ਕਿ ਜਿਹੜਾ ਮਨੁੱਖ ਝੂਠ ਬੋਲਦਾ ਉਹ ਮੁਰਦੇ ਨੂੰ ਖਾਂਦਾ ਹੈ, ਉਹ ਮੁਰਦਾਰ ਨੂੰ ਖਾਂਦਾ ਹੈ। ਮਰੇ ਹੋਏ ਨੂੰ ਖਾਣਾ, ਮੁਰਦੇ ਨੂੰ ਖਾਣਾ, ਮਾਸ ਨੂੰ ਖਾਣਾ। ਆਮ ਲੋਕਾਂ ਦਾ ਸਵਾਲ ਰਹਿੰਦਾ ਨਾ ਕਿ ਕਿੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ ਵਿੱਚ। ਕਹਿੰਦੇ ਭਾਈ ਮੁਰਦਾਰ ਨੂੰ ਖਾਣਾ, ਮੁਰਦੇ ਨੂੰ ਖਾਣਾ ਬਹੁਤ ਬੁਰਾ ਹੈ, ਲੇਕਿਨ ਜਿਹੜਾ ਝੂਠ ਬੋਲਦਾ ਉਹ ਵੀ ਮੁਰਦਾ ਖਾਣ ਦੇ ਬਰਾਬਰ ਹੈ। ਕੂੜੁ ਬੋਲਿ ਮੁਰਦਾਰੁ ਖਾਇ। ਕੋਈ ਮਾਸ ਨਹੀਂ ਖਾਂਦਾ, ਲੇਕਿਨ ਝੂਠ ਬੋਲਦਾ ਉਸ ਨੂੰ ਵੀ ਉਨਾ ਹੀ ਪਾਪ ਲੱਗਦਾ ਜਿੰਨਾ ਮਾਸ ਖਾਣੇ ਵਾਲੇ ਨੂੰ ਲੱਗਦਾ। ਕੂੜੁ ਬੋਲਿ ਮੁਰਦਾਰੁ ਖਾਇ। ਅਵਰੀ ਨੋ ਸਮਝਾਵਣ ਜਾਏ। ਕਹਿੰਦੇ ਫਿਰ ਦੂਸਰਿਆਂ ਨੂੰ ਸਮਝਾਉਣ ਜਾਂਦਾ, ਆਪ ਝੂਠ ਬੋਲਦਾ, ਆਪ ਮੁਰਦਾਰ ਖਾਂਦਾ, ਦੂਸਰਿਆਂ ਨੂੰ ਸਮਝਾਉਣ ਜਾਂਦਾ। ਮੁਠਾ ਆਪ ਮੁਹਾਏ ਸਾਥੈ। ਕਹਿੰਦੇ ਦੂਏ ਸਾਥੀਆਂ ਦੇ ਵਿੱਚ ਜਾ ਕੇ ਰਲ ਜਾਂਦਾ, ਉਹ ਵੀ ਉਹੋ ਜਿਹਾ, ਜਿਹੋ ਜਿਹਾ ਮੁਰਦਾਰ ਖਾਣੇ ਵਾਲਾ ਹੈ, ਜਿਹੋ ਜਿਹਾ ਝੂਠ ਬੋਲਣ ਵਾਲਾ ਹੈ। ਨਾਨਕ ਐਸਾ ਆਗੂ ਜਾਪੈ। ਗੁਰੂ ਨਾਨਕ ਦੇਵ ਜੀ ਕਹਿੰਦੇ ਇਹੋ ਜਿਹਾ ਆਗੂ ਹੈ, ਆਪਣੇ ਆਪ ਨੂੰ ਆਗੂ ਕਹਾਉਂਦਾ, ਲੇਕਿਨ ਝੂਠ ਬੋਲਦਾ, ਮੁਰਦਾਰ ਖਾਂਦਾ। ਪਾਤਸ਼ਾਹ ਨੇ ਹੁਕਮ ਕਰ ਦਿੱਤਾ ਕਿ ਜਿਹੜਾ ਝੂਠ ਬੋਲਦਾ, ਮੁਰਦਾਰ ਖਾਂਦਾ, ਉਹ ਆਗੂ ਨਹੀਂ ਬਣ ਸਕਦਾ।
ਮਹੱਲਾ ਚੌਥਾ। ਜਿਸ ਦੇ ਅੰਦਰ ਸੱਚ ਹੈ, ਹੁਣ ਸੱਚ ਵਾਸਤੇ ਕਹਿੰਦੇ ਜਿਹਦੇ ਅੰਦਰ ਸੱਚ ਹੈ, ਸੋ ਸੱਚਾ ਨਾਮ ਮੁਖ ਸੱਚ ਅਲਾਏ। ਕਹਿੰਦੇ ਉਹੀ ਸੱਚੇ ਨਾਮ ਨੂੰ ਅਲਾ ਸਕਦਾ, ਸੱਚੇ ਨਾਮ ਨੂੰ ਬੋਲ ਸਕਦਾ ਜਿਹਦੇ ਅੰਦਰ ਦੇ ਵਿੱਚ ਸੱਚ ਹੈ। ਤੇ ਕਿ ਝੂਠੇ ਨੂੰ ਪਾਤਸ਼ਾਹ ਨੇ ਹੁਣ ਪਾਠ ਕਰਨ ਤੋਂ ਵੀ ਰੋਕ ਦਿੱਤਾ। ਕਹਿੰਦੇ ਕੋਈ ਫਾਇਦਾ ਨਹੀਂ ਤੇਰੇ ਪਾਠ ਕਰਨ ਦਾ, ਤੂੰ ਝੂਠ ਬੋਲਦਾ। ਜਿਸ ਦੇ ਅੰਦਰ ਸੱਚ ਹੈ ਸੋ ਸੱਚਾ ਨਾਮ ਮੁਖ ਸੱਚ ਅਲਾਏ। ਕਹਿੰਦੇ ਉਹ ਸੱਚੇ ਨਾਮ ਨੂੰ ਅਲਾਉਂਦਾ ਹੈ, ਬੋਲਦਾ ਹੈ। ਦੋਨਾਂ ਨੂੰ ਰੋਕ ਦਿੱਤਾ ਹੈ। ਜਿਹੜਾ ਝੂਠ ਬੋਲਦਾ ਤੇ ਮਾਸ ਖਾਂਦਾ, ਉਹਨੂੰ ਪਾਠ ਕਰਨ ਤੋਂ ਰੋਕ ਦਿੱਤਾ ਰੱਬ ਨੇ। ਜਿਹੜਾ ਸੱਚਾ ਹੈ ਉਹ ਨਾਮ ਨੂੰ ਅਲਾਉਂਦਾ, ਨਾਮ ਨੂੰ ਜਪਦਾ, ਉਹ ਹਰ ਮਾਰਗ ਆਪ ਚੱਲਦਾ, ਉਹ ਆਪ ਹਰ ਦੇ ਰੱਬ ਦੇ ਮਾਰਗ ਤੇ ਚੱਲਦਾ। ਰੱਬ ਦਾ ਮਾਰਗ ਕਿਹੜਾ ਹੈ? ਰੱਬ ਦਾ ਰਸਤਾ ਕਿਹੜਾ ਹੈ? ਇਹ ਗੁਰਬਾਣੀ ਦਾ ਰਸਤਾ। ਜਿਹੜਾ ਹੁਣ ਮਾਸ ਨਹੀਂ ਖਾਂਦਾ, ਝੂਠ ਨਹੀਂ ਬੋਲਦਾ, ਉਹ ਰੱਬ ਦੇ ਰਸਤੇ ਤੇ ਚੱਲਦਾ। ਉਹ ਹਰ ਮਾਰਗ ਆਪ ਚੱਲਦਾ, ਹੋਰਨਾਂ ਨੂੰ ਹਰ ਮਾਰਗ ਪਾਏ। ਕਹਿੰਦੇ ਉਹ ਹੋਰਾਂ ਨੂੰ ਫਿਰ ਇਸ ਰਸਤੇ ਤੇ ਪਾਉਂਦਾ। ਉਹ ਰਸਤੇ ਤੇ ਪਾ ਸਕਦਾ ਜਿਹੜਾ ਆਪ ਝੂਠ ਨਹੀਂ ਬੋਲਦਾ ਤੇ ਮੁਰਦਾਰ ਨਹੀਂ ਖਾਂਦਾ। ਉਹ ਆਪ ਇਸ ਮਾਰਗ ਤੇ ਚੱਲਦਾ ਜਿਹੜਾ ਰਸਤਾ, ਜਿਹੜਾ ਮਾਰਗ ਰੱਬ ਦੇ ਘਰ ਨੂੰ ਜਾਂਦਾ। ਉਹ ਹਰ ਮਾਰਗ ਆਪ ਚੱਲਦਾ, ਹੋਰਨਾਂ ਨੂੰ ਹਰ ਮਾਰਗ ਪਾਏ। ਜੇ ਅੱਗੇ ਤੀਰਥ ਹੋਏ, ਅਸੀਂ ਪਾਤਸ਼ਾਹ ਦੱਸਦੇ ਕਿ ਮਰਨ ਤੋਂ ਬਾਅਦ ਜੇ ਤੀਰਥ ਹੋਵੇ ਫਿਰ ਉੱਥੇ ਨਹਾ ਲਵੇ, ਰੱਬ ਕੋਲ ਜਾਣ ਲੱਗਿਆ ਨਹਾ ਲਵੇ। ਅੱਗੇ ਤੀਰਥ ਨਹੀਂ ਹੈ। ਜੇ ਅੱਗੇ ਤੀਰਥ ਹੋਏ ਤਾਂ ਮਲ ਲਹੇ, ਕਹਿੰਦੇ ਤਾਂ ਮੈਲ ਰਹਿ ਜਾਵੇ ਜੇ ਅੱਗੇ ਤੀਰਥ ਹੋਵੇ। ਅੱਗੇ ਕੀ ਹੈ? ਮਰਨ ਤੋਂ ਬਾਅਦ ਤਾਂ ਅੱਗੇ ਮੜੀਆਂ, ਉੱਥੇ ਤਾਂ ਸੁਆਹ ਉੱਡਦੀ ਹੈ। ਅੱਗੇ ਤੀਰਥ ਨਹੀਂ ਹੈ, ਅੱਗੇ ਮੜੀਆਂ, ਅੱਗੇ ਛੱਪੜ ਹੈ। ਜੇ ਅੱਗੇ ਤੀਰਥ ਹੋਏ ਤਾਂ ਮਲ ਲਹੇ, ਛੱਪੜ ਨਹਾਤੇ ਸਗਬੀ ਮਲ ਲਾਏ। ਕਹਿੰਦੇ ਛੱਪੜ 'ਚ ਨਹਾਉਣ ਨਾਲ ਤਾਂ ਮਲ ਹੋਰ ਲੱਗ ਜਾਂਦੀ। ਛੱਪੜ ਵਿੱਚ ਤਾਂ ਚਿੱਕੜ ਹੁੰਦਾ, ਗਾਰਾ ਹੁੰਦਾ, ਲੇਲੀ ਹੁੰਦੀ।
ਤੀਰਥ ਪੂਰਾ ਸਤਿਗੁਰੂ, ਕਹਿੰਦੇ ਤੀਰਥ ਤਾਂ ਪੂਰਾ ਸਤਿਗੁਰੂ ਹੈ। ਗੁਰੂ ਬਾਰ-ਬਾਰ ਦੱਸਦੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਕਿ ਤੀਰਥ ਤਾਂ ਸਤਿਗੁਰੂ ਹੈ, ਤੀਰਥ ਗੁਰੂ ਗ੍ਰੰਥ ਸਾਹਿਬ ਤੀਰਥ ਹੈ। ਇਸ਼ਨਾਨ ਇਹਦੇ ਵਿੱਚ ਕਰਨੇ ਆ। ਇਹਦੇ ਵਿੱਚ ਹੁਣ ਸਾਡਾ ਪਿੰਡਾ ਦੇਹ ਨਹੀਂ ਧੋਤੀ ਜਾ ਸਕਦੀ, ਇਹਦੇ ਵਿੱਚ ਮਨ ਨੂੰ ਧੋਣਾ, ਮਨ ਧੋਤਾ ਜਾਂਦਾ ਇਹਦੇ ਵਿੱਚ। ਤੀਰਥ ਪੂਰਾ ਸਤਿਗੁਰੂ ਜੋ ਅਨਦਿਨ ਹਰ ਹਰ ਨਾਮ ਧਿਆਏ। ਕਹਿੰਦੇ ਇਹ ਤੀਰਥ ਹੈ ਜਿਹੜਾ ਹਰ ਹਰ ਨੂੰ ਰੋਜ਼ ਧਿਆਉਂਦਾ ਹੈ। ਸਤਿਗੁਰੂ ਤੀਰਥ, ਫਿਰ ਜਿਹੜਾ ਹਰ ਹਰ ਨੂੰ ਰੋਜ਼ ਧਿਆਉਂਦਾ ਉਹ ਵੀ ਤੀਰਥ ਬਣ ਜਾਂਦਾ ਹੈ, ਤੇਰੀ ਥਾਂ ਬਣ ਜਾਂਦੀ ਹੈ। ਤੀਰਥ ਉਸ ਨੂੰ ਕਹਿੰਦੇ ਤੇਰੀ ਥਾਂ, ਰੱਬ ਦੀ ਥਾਂ, ਜਿੱਥੇ ਰੱਬ ਵਸਦਾ ਹੈ। ਤੀਰਥ ਪੂਰਾ ਸਤਿਗੁਰ ਜੋ ਅਨਦਿਨ ਹਰ ਹਰ ਨਾਮ ਧਿਆਏ, ਉਹ ਆਪ ਛੁੱਟਾ। ਕਹਿੰਦੇ ਉਹ ਆਪ ਛੁੱਟ ਜਾਂਦਾ। ਕਿਸ ਤੋਂ? ਜਮਾਂ ਤੋਂ। ਜਿਹੜਾ ਹਰ ਰੋਜ਼ ਹਰ ਹਰ ਧਿਆਉਂਦਾ ਉਹ ਆਪ ਜਮਾਂ ਤੋਂ ਛੁੱਟ ਜਾਂਦਾ। ਉਹ ਆਪ ਛੁੱਟਾ ਕੁਟੁੰਬ ਸਿਉ ਦੇ ਹਰ ਹਰ ਨਾਮ, ਉਹ ਆਪ ਛੁੱਟ ਜਾਂਦਾ। ਫਿਰ ਹਰ ਹਰ ਦਾ ਨਾਮ ਉਹ ਬਾਕੀ ਲੋਕਾਂ ਨੂੰ ਦੇ ਦਿੰਦਾ, ਜਿਹੜੇ ਲੈਣਾ ਚਾਹੁੰਦੇ ਹਨ ਉਹਨਾਂ ਨੂੰ ਫਿਰ ਹਰ ਹਰ ਦੇ ਦਿੰਦਾ ਹੈ। ਉਹ ਆਪ ਛੁੱਟਾ ਕੁਟੰਬ ਸਿਉ ਦੇ ਹਰ ਹਰ ਨਾਮ, ਕਹਿੰਦੇ ਉਹ ਫਿਰ ਸਤਿਗੁਰੂ ਹਰ ਹਰ ਦਾ ਨਾਮ ਦੇ ਦਿੰਦਾ ਹੈ। ਸਭ ਸ੍ਰਿਸ਼ਟ ਛਡਾਏ, ਕਹਿੰਦੇ ਸਾਰੀ ਸ੍ਰਿਸ਼ਟੀ ਨੂੰ ਛੁਡਾ ਦਿੰਦਾ ਸਤਿਗੁਰੂ। ਲੇਕਿਨ ਸਤਿਗੁਰੂ ਦਿੰਦਾ ਕੀ ਹੈ, ਵੰਡਦਾ ਕੀ ਹੈ? ਸਤਿਗੁਰੂ ਨਾਮ ਨੂੰ ਵੰਡਦਾ ਹੈ। ਅਸੀਂ ਹੋਰ ਚੀਜ਼ਾਂ ਵੰਡਦੇ ਹਾਂ, ਸਤਿਗੁਰੂ ਨਾਮ ਵੰਡਦਾ, ਸਤਿਗੁਰੂ ਬਾਣੀ ਵੰਡਦਾ, ਸਤਿਗੁਰੂ ਸ਼ਬਦ ਵੰਡਦਾ। ਜਨ ਨਾਨਕ ਤਿਸ ਬਲਿਹਾਰਨੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਭਾਈ ਮੈਂ ਉਸ ਤੋਂ ਬਲਿਹਾਰਨੇ ਜਾਂਦਾ ਹਾਂ ਜੋ ਆਪ ਜਪੇ ਅਵਰਾ ਨਾਮ ਜਪਾਏ। ਕਹਿੰਦੇ ਜਿਹੜਾ ਆਪ ਜਪਦਾ ਤੇ ਹੋਰ ਨੂੰ ਆਪਣਾ ਨਾਮ ਜਪਾਉਂਦਾ, ਨਾਮ ਜਪਾਉਣੇ ਵਾਲੇ ਤੋਂ ਬਲਿਹਾਰਨੇ ਜਾਂਦੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਪੌੜੀ। ਇੱਕ ਕੰਦ ਮੂਲ ਚੁਣ ਖਾਏ ਬਣ ਖੰਡ ਵਾਸਾ। ਕਹਿੰਦੇ ਇੱਕ ਜੰਗਲਾਂ 'ਚ ਚਲੇ ਗਏ, ਜੰਗਲਾਂ 'ਚ ਜਾ ਕੇ ਬਸਣ ਲੱਗ ਗਏ। ਉੱਥੇ ਕੀ ਖਾਂਦੇ ਹਨ? ਕੰਦ ਮੂਲ। ਬੜੇ ਮੇਵੇ ਹਨ ਜੰਗਲਾਂ ਵਿੱਚ ਵੀ, ਕੰਦ ਮੂਲ ਖਾਂਦੇ ਹਨ। ਲੇਕਿਨ ਉਹ ਹਰ ਹਰ ਦਾ ਨਾਮ ਕਿਹਨੂੰ ਵੰਡਣਗੇ? ਉੱਥੇ ਜੰਗਲਾਂ ਵਿੱਚ ਦਰਖਤਾਂ ਨੂੰ ਵੰਡਣਾ ਹੈ। ਇਹ ਤਾਂ ਭਾਈ ਮਨੁੱਖਾਂ ਨੂੰ ਵੰਡਣਾ ਹੈ, ਇਹ ਤਾਂ ਕਲਯੁਗੀ ਜੀਵਾਂ ਨੂੰ ਵੰਡਣਾ ਨਾਮ। ਜੰਗਲਾਂ 'ਚ ਜਾ ਕੇ ਵੀ ਕੀ ਖਾਂਦੇ ਆ? ਕੰਦ ਮੂਲ ਚੁਣ ਚੁਣ ਕੇ ਖਾਂਦੇ ਹਨ। ਇੱਕ ਕੰਦ ਮੂਲ ਚੁਣ ਖਾਏ ਬਣ ਖੰਡ ਵਾਸਾ, ਇੱਕ ਭਗਮਾ ਬੇਸ ਕਰ ਫਿਰੈ। ਇੱਕ ਭਗਮੇ ਬੇਸ ਕਰਕੇ ਫਿਰਦੇ ਆ, ਭਗਮੇ ਕੱਪੜੇ ਪਾ ਲਏ ਲੋਕਾਂ ਨੂੰ ਭਗਤ ਦੱਸਣ ਵਾਸਤੇ। ਇੱਕ ਭਗਮਾ ਬੇਸ ਕਰ ਫਿਰੈ ਜੋਗੀ ਸੰਨਿਆਸਾ। ਜੋਗੀ ਬਣ ਗਿਆ, ਕਹਿੰਦਾ ਸੰਨਿਆਸ ਲੈ ਲਿਆ। ਇੱਕ ਭਗਮਾ ਬੇਸ ਕਰ ਫਿਰੇ ਜੋਗੀ ਸੰਨਿਆਸਾ, ਅੰਦਰ ਤ੍ਰਿਸ਼ਨਾ। ਕਹਿੰਦੇ ਅੰਦਰ ਦੀ ਜੀ ਤ੍ਰਿਸ਼ਨਾ ਲੱਗੀ ਹੈ। ਬਾਹਰ ਤੋਂ ਭੇਖ ਦਿਖਾਇਆ ਜੋਗੀਆਂ ਵਾਲਾ, ਭਗਮਾ ਭੇਸ ਦਿਖਾਇਆ ਬਾਬੇ ਨਾਨਕ ਵਾਲਾ, ਅੰਦਰ ਤ੍ਰਿਸ਼ਨਾ ਹੈ। ਕਿਹੜੀ ਤ੍ਰਿਸ਼ਨਾ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਪਛਾਣ ਦੱਸਦੇ ਆ ਕਿ ਇਹਨਾਂ ਜਿਹੜੇ ਭੇਖ ਦਿਖਾਉਣੇ ਵਾਲਾ ਅੰਦਰ ਕਿਹੜੀ ਤ੍ਰਿਸ਼ਨਾ ਹੈ। ਅੰਦਰ ਤ੍ਰਿਸ਼ਨਾ ਬਹੁਤ ਸਾਦਨ ਭੋਜਨ ਕੀ ਆਸਾ, ਬਹੁਤ ਸਵਾਦਲੇ ਭੋਜਨਾਂ ਦੀ ਆਸਾ ਕਰਦੇ, ਬਹੁਤ ਸਵਾਦਲੇ ਭੋਜਨ ਕਰਦੇ। ਸਵਾਦਲਾ ਭੋਜਨ ਖਾਣ ਤੋਂ ਵੀ ਰੋਕ ਦਿੱਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਪਹਿਲਾਂ ਮਾਸ ਖਾਣ ਤੋਂ ਰੋਕਿਆ ਸੀ, ਝੂਠ ਬੋਲਣ ਤੋਂ ਰੋਕਿਆ ਸੀ, ਹੁਣ ਸਵਾਦਲਾ ਭੋਜਨ ਖਾਣ ਤੋਂ ਰੋਕ ਦਿੱਤਾ। ਕਹਿੰਦੇ ਮੈਲ ਲੱਗਦੀ ਹੈ। ਭੇਖ ਬਣਾਇਆ ਪਿਆ ਜੋਗੀਆਂ ਵਾਲਾ, ਸੰਨਿਆਸੀਆਂ ਵਾਲਾ, ਲੇਕਿਨ ਸਵਾਦਲੇ ਭੋਜਨ ਖਾਂਦੇ ਹਨ। ਅਸੀਂ ਵੀ ਜ਼ੋਰ ਲਾਉਂਦੇ ਹਾਂ ਘਰ ਵਿੱਚ ਆਪਣੀ ਬਿਰਧ ਮਾਤਾ ਨੂੰ, ਪਿਤਾ ਨੂੰ, ਪਤੀ ਨੂੰ ਪਾਣੀ ਦਾ ਗਲਾਸ ਨਹੀਂ ਦੇਣਾ। ਕੋਈ ਇਹੋ ਜਿਹਾ ਪਖੰਡੀ ਆ ਜਾਵੇ, ਭੇਖੀ ਆ ਜਾਵੇ, ਉਹਨੂੰ 36 ਪ੍ਰਕਾਰ ਦੇ ਭੋਜਨ ਬਣਾ ਬਣਾ ਕੇ ਛਕਾਉਂਦੇ ਹਾਂ ਅਸੀਂ। ਕਹਿੰਦੇ ਬੜਾ ਪੁੰਨ ਹੈ। ਬਾਪ ਦੇ ਮਾਂ ਦੇ ਮੂੰਹ ਵਿੱਚ ਪਾਣੀ ਨਹੀਂ ਪਾਉਣਾ, ਉਹਨਾਂ ਤੋਂ ਗਲਿਆਨ ਆਉਂਦੀ ਹੈ ਨਾ, ਉਹਨਾਂ ਤੋਂ ਨਫ਼ਰਤ ਕਰਦੇ ਆ। ਕਿਹੜਾ ਸਾਂਭੂ ਕਹਿੰਦੇ ਮਾਂ ਨੂੰ, ਕਿਹੜਾ ਸਾਂਭੂ ਬਾਪ ਨੂੰ? ਕਹਾਉਂਦੇ ਕੀ ਹੈ? ਅੰਮ੍ਰਿਤਧਾਰੀ ਸਿੱਖ ਵੀਰ ਬੀਬੀਆਂ ਕਹਾਉਂਦੇ ਐ। ਦੁਨੀਆ ਕਿੱਧਰ ਨੂੰ?
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ, ਕਹਿੰਦੇ ਭਾਈ ਜਿਹੜੇ ਸਾਦੇ ਭੋਜਨ ਖਾਂਦੇ ਹਨ ਉਹੀ ਭਗਤ ਹਨ, ਜਿਹੜੇ ਸਵਾਦਲੇ ਭੋਜਨ ਖਾਂਦੇ ਹਨ ਉਹ ਭਗਤ ਨਹੀਂ ਹਨ, ਉਹ ਸਾਧੂ ਨਹੀਂ ਹਨ, ਉਹ ਸੰਤ ਨਹੀਂ ਹਨ। ਅੰਦਰ ਤ੍ਰਿਸ਼ਨਾ ਬਹੁਤ ਸਾਧਨ ਭੋਜਨ ਕੀ ਆਸਾ, ਬਿਰਥਾ ਜਨਮ ਗਵਾਏ। ਕਹਿੰਦੇ ਬਿਰਥਾ ਜਨਮ ਗਵਾ ਲਿਆ ਉਹਨਾਂ ਨੇ। ਕਿਹਨਾਂ ਨੇ? ਜਿਹੜੇ ਭਗਵੇਂ ਭੇਸ ਪਾਏ ਵੇ ਆ, ਜੋਗੀ ਬਣੇ ਵੇ ਆ, ਸੰਨਿਆਸੀ ਬਣੇ ਵੇ ਆ, ਆਪਣਾ ਜਨਮ ਗਵਾ ਲਿਆ। ਬਿਰਥਾ ਜਨਮ ਗਵਾਏ ਨਾ ਗ੍ਰਹਿ ਨਾ ਉਦਾਸਾ। ਕਹਿੰਦੇ ਨਾ ਉਹ ਗ੍ਰਹਿਸਤੀ ਰਿਹਾ ਨਾ ਉਦਾਸੀ ਰਿਹਾ, ਉਦਾਸੀ ਬਣ ਗਿਆ, ਸਾਧੂ ਬਣ ਗਿਆ, ਸੰਤ ਬਣ ਗਿਆ, ਲੇਕਿਨ ਭੋਜਨ ਸਵਾਦਲੇ ਖਾਂਦਾ, ਕਹਿੰਦੇ ਆਪਣਾ ਜਨਮ ਗਵਾ ਲਿਆ। ਨਾ ਉਹ ਗ੍ਰਹਿਸਤੀ ਰਿਹਾ ਨਾ ਉਹ ਉਦਾਸੀ ਰਿਹਾ। ਬਿਰਥਾ ਜਨਮ ਗਵਾਏ ਨਾ ਗ੍ਰਹਿ ਨਾ ਉਦਾਸਾ, ਜਮ ਕਾਲ ਸਿਰੋਂ ਨਾ ਉਤਰੈ। ਕਹਿੰਦੇ ਜਮ ਕਾਲ ਨਹੀਂ ਸਿਰ ਤੋਂ ਉਤਰਦਾ ਉਹਨਾਂ ਤੋਂ, ਜਮ ਕਾਲ ਨੇ ਉਹਨਾਂ ਨੂੰ ਬੰਨ੍ਹ ਕੇ ਖਾ ਜਾਣਾ। ਜਮ ਕਾਲ ਨਾ ਸਿਰੋਂ ਉਤਰੈ, ਤ੍ਰਿਵਿਧਾ ਮਨਸਾ, ਤ੍ਰਿਵਿਧ ਬੜੀ ਮਨਸਾ, ਬੜੇ ਯਤਨ ਕਰਦਾ, ਬੜਾ ਦਿਖਾਵਾ ਕਰਦਾ। ਗੁਰਮਤੀ ਕਾਲ ਨਾ ਆਵੈ ਨੇੜੇ। ਉਹਨਾਂ ਨੇ ਜਣ ਵਿਖਾਵੇ ਵਾਲਿਆਂ ਨੂੰ ਤਾਂ ਕਾਲ ਖਾ ਗਿਆ, ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਲਈ। ਕਿਹੜੀ ਮੱਤ ਦਿੱਤੀ ਹੈ ਗੁਰੂ ਨੇ? ਕਿ ਝੂਠ ਨਹੀਂ ਬੋਲਣਾ, ਮਾਸ ਨਹੀਂ ਖਾਣਾ, ਭੇਖ ਨਹੀਂ ਦਿਖਾਉਣਾ। ਕਿਹੜਾ ਕੰਮ ਛੱਡਿਆ ਇਹਦੇ ਚੋਂ ਆਪਾਂ? ਆਪਾਂ ਝੂਠ ਵੀ ਬੋਲਦੇ ਆ, ਮਾਸ ਵੀ ਖਾਂਦੇ ਆ, ਦਿਖਾਵਾ ਵੀ ਦਿਖਾਉਂਦੇ ਆ। ਜਿਹੜਾ ਇਸ ਮੱਤ ਨੂੰ ਮੰਨ ਲੈਂਦਾ ਗੁਰੂ ਦੀ ਮੱਤ, ਗੁਰਮਤੀ ਕਾਲ ਨਾ ਆਵੇ ਨੇੜੇ। ਕਹਿੰਦੇ ਕਾਲ ਉਹਨਾਂ ਦੇ ਨੇੜੇ ਨਹੀਂ ਆਉਂਦਾ ਜਿਹੜੇ ਗੁਰੂ ਦੀ ਮੱਤ ਪ੍ਰਾਪਤ ਕਰ ਲੈਂਦੇ ਹਨ। ਗੁਰਮਤੀ ਕਾਲ ਨਾ ਆਵੇ ਨੇੜੇ, ਜਾਂ ਹੋਵੇ ਦਾਸਨ ਦਾਸਾ। ਜਿਹੜੇ ਰੱਬ ਦੇ ਦਾਸ ਹਨ ਉਹਨਾਂ ਦੇ ਦਾਸ ਬਣ ਜਾਂਦੇ ਹਨ, ਜਿਹੜੇ ਸਾਧੂਆਂ ਦਾ ਦਾਸ ਬਣ ਜਾਂਦੇ ਹਨ, ਜਿਹੜੇ ਸਾਧੂਆਂ ਦੀ ਗੱਲ ਮੰਨਦੇ ਹਨ, ਭਗਤਾਂ ਦੀ ਗੱਲ ਮੰਨਦੇ ਹਨ, ਕਾਲ ਉਹਨਾਂ ਨਹੀਂ ਆ ਸਕਦਾ, ਉਹ ਕਾਲ ਤੋਂ ਬਚ ਜਾਂਦੇ ਹਨ। ਗੁਰਮਤੀ ਕਾਲ ਨਾ ਆਵੇ ਨੇੜੇ, ਜਾਂ ਹੋਵੇ ਦਾਸਨ ਦਾਸਾ। ਸੱਚਾ ਸ਼ਬਦ ਸੱਚ ਮੰਨ। ਕਹਿੰਦੇ ਸੱਚਾ ਸ਼ਬਦ ਹੈ, ਸੱਚੇ ਨੂੰ ਇਹ ਸ਼ਬਦ ਨੂੰ ਮੰਨ ਲੈ। ਸੱਚਾ ਸ਼ਬਦ ਸੱਚ ਮੰਨ, ਘਰ ਹੀ ਮਹਿ ਉਦਾਸਾ। ਕਹਿੰਦੇ ਘਰ ਦੇ ਵਿੱਚੇ ਤੂੰ ਉਦਾਸੀ ਬਣ ਜਾਊਗਾ, ਉਹਦਾ ਦਾਸ ਬਣ ਜਾਊਗਾ, ਲੇਕਿਨ ਸੱਚੇ ਸ਼ਬਦ ਨੂੰ ਮੰਨ ਜਾ, ਬਾਬੇ ਨਾਨਕ ਦੀ ਬਾਣੀ ਨੂੰ ਮੰਨ ਲੈ।
ਸੱਚਾ ਸ਼ਬਦ ਸੱਚ ਮਨ ਘਰ ਹੀ ਮੈਂ ਅਦਾਸਾ, ਨਾਨਕ ਸਤਿਗੁਰ ਸੇਵਨ ਅਸਣਾ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਆਪਣੇ ਸਤਿਗੁਰ ਦੀ ਸੇਵਾ ਕਰ। ਨਾਨਕ ਸਤਿਗੁਰ ਸੇਵਨ ਆਪਣਾ, ਸੇ ਆਸਾ ਤੇ ਨਿਰਾਸਾ। ਕਹਿੰਦੇ ਉਹਨਾਂ ਦੀ ਜਿਹੜੀ ਆਸਾ ਹੁੰਦੀ ਹੈ ਫਿਰ ਨਿਰਾਸਾ ਹੀ ਬਦਲ ਜਾਂਦੀ ਹੈ। ਉਹ ਕਿਸੇ ਤੋਂ ਆਸ ਨਹੀਂ ਰੱਖਦੇ। ਸਭ ਤੋਂ ਵੱਡਾ ਦੁੱਖ ਕਿਹੜਾ ਹੈ? ਕਿਸੇ ਤੋਂ ਆਸ ਰੱਖਣੀ। ਉਹ ਆਸ ਸਾਡੀ ਪੂਰੀ ਨਹੀਂ ਹੁੰਦੀ, ਫਿਰ ਅਸੀਂ ਦੁਖੀ ਹੁੰਦੇ ਹਾਂ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਸਤਿਗੁਰ ਦੀ ਸੇਵਾ ਦੇ ਨਾਲ ਜਿਹੜੀ ਆਸਾ ਹੈ ਉਹ ਨਿਰਾਸਾ ਵਿੱਚ ਬਦਲ ਜਾਂਦੀ ਹੈ। ਆਸਾ ਮਨਸਾ ਸਗਲ ਤਿਆਗੀ, ਜਗ ਤੇ ਰਹੇ ਨਿਰਾਸਾ। ਗੁਰ ਕਿਰਪਾ ਇਹ ਜਨ ਪੈ ਕੀਨੀ, ਤੈ ਇਹ ਜੁਗਤ ਪਛਾਨੀ। ਨਾਨਕ ਲੀਨ ਪਿਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਜਦੋਂ ਸੰਸਾਰ ਤੋਂ ਆਸ ਖਤਮ ਹੋ ਗਈ, ਸੰਸਾਰ ਤੋਂ ਕਿਸੇ ਕਿਸਮ ਦੀ ਆਸ ਨਹੀਂ ਰੱਖਣੀ, ਲੋਕਾਂ ਤੋਂ ਕਿਸੇ ਕਿਸਮ ਦੀ ਆਸ ਨਹੀਂ ਰੱਖਣੀ, ਇਹ ਗੁਰੂ ਕਿਰਪਾ ਕਰਦੇ ਹਨ। ਤਾਂ ਇਹ ਜੁਗਤ ਨੂੰ ਪਛਾਣ ਲੈਂਦਾ ਫਿਰ ਜੋਤ ਨਾਲ ਜੋਤ ਰਲ ਜਾਂਦੀ ਹੈ। ਜਦੋਂ ਸੰਸਾਰ ਤੇ ਲੋਕਾਂ ਤੇ ਆਸ ਲਾਈ ਬੈਠਾ ਹੈ, ਉਨੀ ਦੇਰ ਤੱਕ ਰੱਬ ਨਾਲ ਮੇਲ ਨਹੀਂ ਹੋ ਸਕਦਾ। ਕਿਉਂ ਬਚਨ ਕੀਤੇ, ਆਸਾ ਮਨਸਾ ਸਗਲ ਤਿਆਗੀ, ਜਗ ਤੇ ਰਹੇ ਨਿਰਾਸਾ। ਜੱਗ ਤੋਂ ਨਿਰਾਸ਼ ਰਹਿਣਾ ਹੈ, ਜੱਗ ਤੋਂ ਕਿਸੇ ਕਿਸਮ ਦੀ ਆਸ ਨਹੀਂ ਰੱਖਣੀ ਕਿ ਲੋਕ ਮੇਰਾ ਕੰਮ ਕਰ ਦੇਣਗੇ, ਲੋਕ ਮੇਰੀ ਗੱਲ ਮੰਨ ਲੈਣਗੇ। ਇਹ ਸਾਰੀਆਂ ਚੀਜ਼ਾਂ ਨੂੰ ਛੱਡ ਦੇਣਾ। ਸ਼ਲੋਕ ਮਹੱਲਾ ਪਹਿਲਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬੋਲਦੇ ਆ, ਜੇ ਰਤ ਲੱਗੇ ਕੱਪੜਾ, ਰਤ ਇਹ ਖੂਨ ਨੂੰ ਕਹਿੰਦੇ ਆ। ਜੇ ਖੂਨ ਕੱਪੜੇ ਨੂੰ ਲੱਗ ਜਾਵੇ ਕਿੰਨਾ ਬੁਰਾ ਲੱਗਦਾ। ਜੇ ਰਤ ਲੱਗੇ ਕੱਪੜਾ, ਜਾਮਾ ਹੋਏ ਪਲੀਤ। ਇਹ ਜਾਮਾ ਜਿਹੜੇ 'ਚ ਕੱਪੜਾ, ਜਾਮਾ ਸਾਡੀ ਦੇਹ ਹੈ, ਇਹ ਮਨੁੱਖੀ ਜਾਮਾ, ਇੱਕ ਪਸ਼ੂਆਂ ਦਾ ਜਾਮਾ ਹੈ, ਲੇਕਿਨ ਇਹ ਮਨੁੱਖ ਦਾ ਜਾਮਾ ਕਹਿੰਦੇ ਪਲੀਤ ਹੋ ਜਾਂਦਾ ਹੈ। ਕਦੋਂ? ਜਦੋਂ ਇਹ ਮਾਸ ਖਾਂਦਾ ਹੈ।
ਜੇਕਰ ਕੱਪੜੇ ਨੂੰ ਖੂਨ ਲੱਗ ਜਾਵੇ, ਕੱਪੜਾ ਬੜਾ ਬੁਰਾ ਲੱਗਦਾ। ਕਦੀ ਪਾਇਆ ਕੱਪੜਾ ਜਿਹੜਾ ਖੂਨ ਲਿਬੜ ਜਾਵੇ ਖੂਨ ਦੇ ਨਾਲ, ਉਹ ਕੱਪੜਾ ਪਾਇਆ ਗਲ 'ਚ ਕਦੇ? ਗਲ ਵਿੱਚ ਤਾਂ ਨਹੀਂ ਪਾਇਆ। ਅਸੀਂ ਉਸ ਖੂਨ ਨੂੰ ਆਪਣੇ ਪੇਟ ਵਿੱਚ ਪਾ ਲੈਂਦੇ ਹਾਂ, ਆਪਣੇ ਢਿੱਡ ਵਿੱਚ ਪਾ ਲੈਂਦੇ ਹਾਂ। ਘਰ ਸਾਡਾ ਪਵਿੱਤਰ ਹੈ, ਕਹਿੰਦੇ ਘਰ ਪਵਿੱਤਰ ਹੋ ਗਿਆ। ਜੇ ਰਤ ਲੱਗੇ ਕੱਪੜਾ ਜਾਮਾ ਹੋਏ ਪਲੀਤ, ਸੋ ਰਤ ਪੀਵੇ ਮਾਨਸਾ। ਕਹਿੰਦੇ ਉਸ ਰਤ ਨੂੰ, ਉਸ ਖੂਨ ਨੂੰ ਤੂੰ ਪੀਂਦਾ। ਤਿਨ ਕੋ ਨਿਰਮਲ ਚੀਤ। ਕਹਿੰਦਾ ਉਹਨਾਂ ਦਾ ਚਿੱਤ ਫਿਰ ਕਿਸ ਤਰ੍ਹਾਂ ਨਿਰਮਲ ਹੋ ਸਕਦਾ ਹੈ? ਕਹਿੰਦੇ ਆ ਨਾ ਕਿ ਸਾਡਾ ਮਨ ਸਾਫ਼ ਹੈ। ਇਹ ਜਿਹੜੇ ਸ਼ਰਾਬ ਪੀਣੇ ਵਾਲੇ ਆ, ਮਾਸ ਖਾਣੇ ਵਾਲੇ, ਕਹਿੰਦੇ ਸਾਡਾ ਮਨ ਸਾਫ਼ ਹੈ। ਇਹ ਦਾਅਵਾ ਕਰਦੇ ਆ ਇਸ ਚੀਜ਼ ਦਾ ਕਿ ਇਹਨਾਂ ਚੀਜ਼ਾਂ ਦਾ ਕਿਆ ਹੈ ਖਾਣ ਪੀਣ ਦਾ, ਸਾਡਾ ਮਨ ਸੱਚਾ ਹੈ। ਦਿਖਾ ਤਾਂ ਸਹੀ ਖੋਲ੍ਹ ਕੇ ਕਦੇ, ਪਹਿਲਾਂ ਤਾਂ ਮਨ ਨੂੰ ਦਿਖਾ ਆਪਣੇ ਨੂੰ। ਲੱਭਿਆ ਕਦੇ ਮਨ? ਜਿੱਦਣ ਮਨ ਲੱਭ ਗਿਆ, ਉਦਣ ਦਾ ਰੱਬ ਲੱਭ ਗਿਆ। ਮਨ ਅਲੋਪ ਹੈ, ਮਨ ਦਿਖਦਾ ਨਹੀਂ ਕਿਸੇ ਨੂੰ, ਰੱਬ ਅਲੋਪ ਹੈ। ਸੋ ਰਥ ਪੀਵੈ ਮਾਨਸਾ, ਤਿਨ ਕੋ ਨਿਰਮਲ ਚੀਤ, ਨਾਨਕ ਨੌ ਖੁਦਾਏ ਕਾ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਖੁਦਾ ਦਾ ਨਾਂ ਆ ਜਿਹੜਾ ਰੱਬ ਦਾ। ਨਾਨਕ ਨੌ ਖੁਦਾਏ ਕਾ ਦਿਲ ਹੱਛੇ। ਕਹਿੰਦੇ ਇਹਦੇ ਨਾਲ ਦਿਲ ਅੱਛਾ ਹੁੰਦਾ ਹੈ, ਖੁਦਾ ਦੇ ਨਾਂ ਨਾਲ ਦਿਲ ਅੱਛਾ ਹੁੰਦਾ ਹੈ। ਇਹ ਮਾਸ ਦੇ ਨਾਲ ਦਿਲ ਮਨ ਮੈਲਾ ਹੁੰਦਾ ਹੈ। ਇਹ ਤਾਂ ਘਰ ਘਰ ਉਬਲਦਾ। ਕਿੰਨੀ ਗਲਿਆਣ ਆਉਂਦੀ ਹੈ, ਕੋਈ ਮਰਿਆ ਪਿਆ ਹੋਵੇ ਨਾ, ਲੰਘਿਆ ਨਹੀਂ ਜਾਂਦਾ ਕੋਲੋਂ, ਇੰਨਾ ਗੰਦਾ ਮੁਸਕ ਆਉਂਦਾ। ਲੇਕਿਨ ਉਸ ਮਾਸ ਨੂੰ ਅਸੀਂ ਘਰ ਦੇ ਵਿੱਚ ਪਤੀਲੇ 'ਚ ਉਬਾਲ ਕੇ ਪਰਿਵਾਰ ਨੂੰ ਵਰਤਾਉਂਦੇ ਹਾਂ। ਧੰਨ ਹੈ ਬੀਬੀ ਉਹ, ਧੰਨ ਹੈ ਬੀਬੀ ਜਿਹੜੀ ਆਪਣੇ ਬੱਚਿਆਂ ਨੂੰ ਖੂਨ ਉਬਾਲ ਉਬਾਲ ਕੇ ਕੌਲੀਆਂ 'ਚ ਪਾ ਪਾ ਦਿੰਦੀ ਹੈ। ਇਹੋ ਜਿਹੀ ਮਾਤਾ ਤਾਂ ਪੂਜਣ ਯੋਗ ਹੈ, ਇਹੋ ਜਿਹੀ ਮਾਤਾ ਦੇ ਪੈਰਾਂ ਨੂੰ ਹੱਥ ਲਾਉਣਾ ਚਾਹੀਦਾ। ਉਹ ਧੰਨ ਹੈ ਮਾਤਾ ਗੁਜਰੀ, ਆਪਣੇ ਪੋਤਿਆਂ ਨੂੰ ਕੀ ਸਮਝਾਉਂਦੀ ਹੈ। ਆਓ ਆਪਾਂ ਵੀ ਮਾਤਾ ਗੁਜਰੀ ਕੰਨੀ ਦੇਖੀਏ, ਆਪਾਂ ਵੀ ਆਪਣੇ ਪਰਿਵਾਰ ਦੇ ਵਿੱਚ ਨਾਮ ਵਰਤਾਈਏ। ਇਹ ਮਾਸ ਵਾਲੀ ਪਤੀਲੀ ਨੂੰ ਘਰ ਤੋਂ ਬਾਹਰ ਸੁੱਟੀ ਚੱਕ ਕੇ।
ਨਾਨਕ ਨੌ ਖੁਦਾਏ ਕਾ ਦਿਲ ਹੱਛੇ ਮੁਖ ਲੇਹ। ਕਹਿੰਦੇ ਮੁਖ ਤੋਂ ਖੁਦਾ ਦਾ ਨਾਂ ਲੈ ਲਾ, ਤੇਰਾ ਦਿਲ ਅੱਛਾ ਹੋ ਜਾਏਗਾ। ਸਤ ਸਿੰਘ ਜੇ ਖੂਨ ਲੱਗ ਜਵੇ ਨਾ ਕੱਪੜੇ ਨੂੰ, ਕਦੇ ਲਾ ਕੇ ਧੋ ਕੇ ਦੇਖਿਓ, ਕੱਪੜਾ ਫਟ ਜਾਊਗਾ, ਖੂਨ ਦਾ ਦਾਗ ਨਹੀਂ ਮਿਟਦਾ। ਧੋ ਕੇ ਦੇਖ ਲਿਓ, ਸਰਫ ਲਾ ਲਿਓ, ਸੋਡਾ ਪਾ ਲਿਓ, ਜੋ ਕਰਨਾ ਕਰ ਲਿਓ, ਖੂਨ ਕੱਪੜੇ ਪਰ ਤੋਂ ਉਤਰ ਨਹੀਂ ਸਕਦਾ। ਕੱਪੜਾ ਫਟ ਜਾਊਗਾ, ਰਗੜੀ ਜਾਉਂਗੇ ਬੈਠੇ, ਖੂਨ ਦਾ ਦਾਗ ਨਹੀਂ ਮਿਟਦਾ। ਉਹੀ ਦਾਗ ਸਾਡਾ ਮਾਸ ਦਾ ਸਾਡੇ ਦਿਲ ਨੂੰ ਲੱਗ ਜਾਂਦਾ, ਮਨ ਨੂੰ ਲੱਗ ਜਾਂਦਾ। ਲੇਕਿਨ ਮੇਰੇ ਵਰਗਾ ਤਾਂ ਕਹਿੰਦਾ ਮੈਂ ਤਾਂ ਨਹਾ ਕੇ ਧੋ ਕੇ ਬੁਰਸ਼ ਕਰਕੇ ਆ ਗਿਆ। ਇਹੀ ਉਦਾਹਰਨਾਂ ਦਿੰਦੇ ਆ। ਕਹਿੰਦੇ ਨਹਾ ਕੇ ਧੋ ਕੇ, ਬੀਬੀ ਕਹਿੰਦੀ ਮੈਂ ਤਾਂ ਸਵੇਰ ਨੂੰ ਉੱਠ ਕੇ ਨਹਾ ਕੇ ਧੋ ਕੇ ਤਾਂ ਰਸੋਈ 'ਚ ਵੜਦੀ ਹਾਂ। ਹੈਗਾ ਨਾ ਵਹਿਮ ਇਹ ਵੀ। ਰਾਤ ਨੂੰ ਮਾਸ ਦੀਆਂ ਕੌਲੀਆਂ ਪੜ ਪੜ ਖਾਧੀਆਂ ਬੀਬੀ ਨੇ, ਸਵੇਰੇ ਨਹਾ ਕੇ ਰਸੋਈ 'ਚ ਵੜ ਗਈ। ਇਹ ਕਿਰਿਆ ਕਰਮ ਅਸੀਂ ਕਰ ਰਹੇ ਹਾਂ, ਇਹ ਦੱਸ ਰਹੇ ਹਾਂ ਲੋਕਾਂ ਨੂੰ ਕਿ ਸਾਡਾ ਤਾਂ ਘਰ ਬੜਾ ਪਵਿੱਤਰ ਹੈ। ਨਾਨਕ ਨੌ ਖੁਦਾਏ ਕਾ ਦਿਲ ਹੱਛੇ ਮੁਖ ਲੇਹ, ਅਵਰ ਦਿਵਾਜੇ ਦੁਨੀ ਕੈ। ਕਹਿੰਦੇ ਹੋਰ ਜਿੰਨੇ ਤੂੰ ਕੰਮ ਕਰਦਾ ਨਾਮ ਤੋਂ ਬਿਨਾਂ, ਅਵਰ ਦਿਵਾਜੇ ਦੁਨੀ ਕੇ ਝੂਠੇ ਅਮਲ ਕਰਿਓ ਹੋ। ਕਹਿੰਦੇ ਝੂਠੇ ਅਮਲ ਆ ਸਾਰੇ, ਇਹ ਝੂਠੀਆਂ ਗੱਲਾਂ ਹੈ। ਨਾਮ ਤੋਂ ਬਿਨਾਂ ਸਾਰਾ ਕੁਝ ਝੂਠਾ ਹੈ ਸੰਸਾਰ ਦੇ ਵਿੱਚ। ਜਾਂ ਹਉ ਨਾਹੀ ਤਾਂ ਕਿਆ ਆਖਾਂ। ਕਹਿੰਦੇ ਜਦੋਂ ਤੱਕ ਮੈਂ ਕਰਦਾ ਨਹੀਂ, ਮੈਂ ਕੀ ਆਖ ਸਕਦਾ। ਕਿਆ ਨਹੀਂ ਕਿਆ ਹੋਵਾਂ, ਕਿਆ ਨਹੀਂ ਕਿਆ ਕੁਛ ਹੋ ਸਕਦਾ। ਕੀਤਾ ਕਰਨਾ ਕੇਹਾ ਕਥਨਾ ਭਰਿਆ ਭਰ ਭਰ ਧੋਵਾਂ। ਕਹਿੰਦੇ ਸਾਰਾ ਕੁਝ ਕਰ ਲਿਆ, ਭਰ ਗਿਆ ਪਾਪਾਂ ਦੇ ਨਾਲ, ਫਿਰ ਧੋਂਦਾ ਹੈ। ਆਪ ਨਾ ਬੁੱਝਾ ਲੋਕ ਬੁਝਾਈ, ਆਪ ਨਹੀਂ ਬੁੱਝਿਆ ਲੋਕਾਂ ਨੂੰ ਬੁਝਾਉਂਦਾ ਹੈ। ਅਪਰ ਪਦੇਸੇ ਆਪ ਨਾ ਕਰੇ ਆਵਤ ਜਾਵਤ ਜਨਮੇ ਮਰੇ। ਆਪ ਛੱਡਿਆ ਨਹੀਂ, ਨਾ ਝੂਠ ਬੋਲਣਾ ਛੱਡਿਆ, ਨਾ ਮਾਸ ਖਾਣਾ ਛੱਡਿਆ, ਸਾਰੇ ਮਾੜੇ ਕਰਮ ਕਰਦਾ, ਲੋਕਾਂ ਨੂੰ ਪ੍ਰਚਾਰ ਕਰਦਾ। ਆਪ ਨਾ ਬੁੱਝਾਂ ਲੋਕ ਬੁਝਾਈ ਐਸਾ ਆਗੂ ਹੋਵਾਂ। ਕਹਿੰਦੇ ਇਹ ਜਿਹਾ ਆਗੂ ਹੋਵੇ।
ਕੀਤਾ ਕਰਨਾ ਕੇਹਾ ਕਥਨਾ, ਭਰਿਆ ਭਰ ਭਰ ਧੋਵਾਂ। ਆਪ ਨ ਬੁੱਝਾਂ ਲੋਕ ਬੁਝਾਈ, ਐਸਾ ਆਗੂ ਹੋਵਾਂ। ਨਾਨਕ ਅੰਧਾ ਹੋਏ ਕੈ। ਗੁਰੂ ਨਾਨਕ ਦੇਵ ਵੀ ਕਹਿੰਦੇ ਆਪ ਅੰਧਾ ਹੈ। ਦੱਸੇ ਰਾਹ, ਲੋਕਾਂ ਨੂੰ ਰਾਹ ਦੱਸਦਾ, ਆਪ ਅੰਧਾ ਹੈ। ਨਾਨਕ ਅੰਧਾ ਹੋਏ ਕੇ ਦੱਸੇ ਰਾਹੇ, ਸਭ ਮੁਹਾਏ ਸਾਥੈ। ਅੱਗੇ ਗੇਹਾ ਮੂੰਹੇ ਮੂੰਹ ਪਾਏ। ਕਹਿੰਦੇ ਅੱਗੇ ਜਦੋਂ ਜਾਣਾ ਹੈ ਨਾ ਦਰਗਾਹ ਦੇ ਵਿੱਚ, ਉੱਥੇ ਫਿਰ ਤੇਰੇ ਮੂੰਹ ਤੇ ਧੱਕੇ ਪੈਣੇ ਆ, ਸੱਟਾਂ ਪੈਣੀਆਂ, ਮੂੰਹ ਤੇਰਾ ਕਾਲਾ ਹੋ ਜਾਣਾ ਦਰਗਾਹ ਦੇ ਵਿੱਚ। ਅੱਗੇ ਗਿਆ ਮੂੰਹੇ ਮੂੰਹ ਪਾਹਾ, ਸੋ ਐਸਾ ਆਗੂ ਜਾਪੈ। ਪੌੜੀ। ਮਹਾਰੁੱਤੀ ਸਭ ਤੂੰ ਘੜੀ ਮੂਰਤ ਵਿਚਾਰਾ। ਕਹਿੰਦੇ ਮਹਾਰੁੱਤ ਹੈ, ਉਹ ਮਹਾਰੁੱਤ ਹੈ, ਉਹ ਘੜੀ ਮਹਾਰੁੱਤੀ ਹੈ, ਉਹ ਮੂਰਤ ਮਹਾਰੁੱਤ ਹੈ ਜਦੋਂ ਅਸੀਂ ਬਾਣੀ ਦੀ ਵਿਚਾਰ ਕਰਦੇ ਹਾਂ। ਮਹਾਰੁੱਤੀ ਸਭ ਘੜੀ ਮੂਰਤ ਵਿਚਾਰਾਂ, ਤੂੰ ਗਣਤੇ ਕਿਨੇ ਨਾ ਪਾਇਓ। ਕਹਿੰਦੇ ਤੂੰ ਕਿਸੇ ਗਿਣਤੀ ਕਰਨੇ ਵਾਲੇ ਨੇ ਕਿਸੇ ਨੂੰ ਪਾਇਆ ਨਹੀਂ। ਜਿਹੜਾ ਗਿਣਤੀਆਂ ਵਿੱਚ ਹੈ ਨਾ, ਇੱਥੋਂ ਤੱਕ ਵੀ ਗਿਣਤੀਆਂ ਕਿ ਅੰਮ੍ਰਿਤ ਛਕ ਕੇ ਨਾ ਇੱਕ ਵਾਰੀ ਬਸ ਸਵਾ ਮਹੀਨਾ ਪੂਰਾ ਕਰ ਲਈ, ਸਵਾ ਮਹੀਨਾ ਰੋਜ਼ ਜਾਣਾ ਗੁਰਦੁਆਰੇ, ਉਹ ਤੋਂ ਬਾਅਦ ਤੈਨੂੰ ਛੁੱਟੀਆਂ। ਇਸ ਤਰ੍ਹਾਂ ਹੀ ਹੁੰਦਾ। ਦੇਖੋ ਸੰਸਾਰ ਵਿੱਚ ਜਦੋਂ ਨਵਾਂ ਨਵਾਂ ਅੰਮ੍ਰਿਤ ਪਾਨ ਕਰਦਾ ਹੈ ਨਾ, ਫਿਰ ਗੁਰਦੁਆਰੇ ਆਉਂਦਾ। ਹੌਲੀ ਹੌਲੀ ਬਸ ਦੱਸਿਆ ਹੁੰਦਾ ਨਾ ਵੀ ਸਵਾ ਮਹੀਨਾ ਔਖਾ ਸੌਖਾ ਕੱਟ ਲਈ, ਫਿਰ ਤੈਨੂੰ ਛੁੱਟੀ ਹੈ। ਤੂੰ ਗਣਤੇ ਕਿਨੇ ਨਾ ਪਾਇਓ, ਸੱਚੇ ਅਲੱਖ ਅਪਾਰਾ। ਪੜਿਆ ਮੂਰਖ ਆਖੀਐ। ਕਹਿੰਦੇ ਉਹ ਪੜ੍ਹਿਆ ਪਿਆ, ਪੜ੍ਹਦਾ ਗੁਰੂ ਗ੍ਰੰਥ ਸਾਹਿਬ ਨੂੰ, ਲੇਕਿਨ ਇਹਨਾਂ ਗਿਣਤੀਆਂ ਵਿੱਚ ਪਿਆ ਹੈ। ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰਾ। ਕਹਿੰਦਾ ਜਿਹੜਾ ਲੋਭ ਕਰਦਾ, ਲਾਲਚ ਕਰਦਾ, ਉਹ ਤਾਂ ਪੜ੍ਹਿਆ ਪਿਆ ਵੀ ਮੂਰਖ ਹੈ। ਨੌ ਪੜ੍ਹੀਏ ਨੌ ਬੁੱਝੀਏ। ਕਹਿੰਦੇ ਨੌ ਨੂੰ ਪੜ੍ਹਨਾ, ਨੌ ਨੂੰ ਬੁੱਝਣਾ ਹੈ। ਸਤਸੰਗ ਜੀ ਪਈ ਹੈ ਨਾ ਸਮਝ, ਨੌ ਪੜ੍ਹੀਏ, ਇਹ ਨੌ ਨੂੰ ਬਾਣੀ ਨੂੰ ਪੜ੍ਹਨਾ ਹੈ, ਨੌ ਬੁੱਝੀਏ। ਦੂਸਰੀ ਗੱਲ ਵੀ ਕਹਿ ਦਿੱਤੀ ਕਿ ਬੁੱਝਣਾ ਵੀ ਹੈ, ਬਾਣੀ ਨੂੰ ਪੜ੍ਹਨਾ ਵੀ ਹੈ, ਬਾਣੀ ਨੂੰ ਬੁੱਝਣਾ ਵੀ ਹੈ। ਲੇਕਿਨ ਆਪਾਂ ਪਹਿਲੀ ਗੱਲ ਤਾਂ ਪੜ੍ਹਦੇ ਨਹੀਂ, ਜੇ ਪੜ੍ਹਦੇ ਹਾਂ ਫਿਰ ਬੁੱਝਦੇ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਮੰਨਦੇ ਆ ਗੱਲ ਬਾਬੇ ਨਾਨਕ ਦੀ? ਗੱਲ ਨਹੀਂ ਮੰਨਦੇ, ਮੱਥਾ ਚਾਹੇ 10 ਵਾਰੀ ਟਿਕਾ ਲਓ, ਟੇਕ ਦੇਣਗੇ।
ਨੌ ਪੜੀਏ ਨੌ ਬੁੱਝੀਏ ਗੁਰਮਤੀ ਵਿਚਾਰਾ। ਕਹਿੰਦੇ ਗੁਰੂ ਦੀ ਮੱਤ ਲੈ ਕੇ ਇਹਦੀ ਵਿਚਾਰ ਕਰ, ਗੁਰਬਾਣੀ ਦੀ ਵਿਚਾਰ ਕਰ। ਗੁਰਬਾਣੀ ਦੀ ਵਿਚਾਰ ਜ਼ਰੂਰੀ ਹੈ, ਲਿਖਿਆ ਹੈ ਨਾ ਗੁਰੂ ਗ੍ਰੰਥ ਸਾਹਿਬ ਵਿੱਚ। ਨੌ ਪੜੀਏ ਨੌ ਬੁੱਝੀਏ ਗੁਰਮਤੀ ਵਿਚਾਰਾ। ਗੁਰਮਤੀ ਨਾਮ ਧਨ ਖੱਟਿਆ। ਕਹਿੰਦੇ ਗੁਰੂ ਦੀ ਮੱਤ ਨਾਲ ਜਦੋਂ ਨਾਮ ਦੇ ਧਨ ਨੂੰ ਖੱਟ ਲਿਆ, ਭਗਤੀ ਭਰੇ ਭੰਡਾਰਾ, ਫਿਰ ਭਗਤੀ ਦਾ ਭੰਡਾਰ ਭਰ ਜਾਂਦਾ ਹੈ। ਨਿਰਮਲ ਨਾਮ ਮੰਨਿਆ। ਕਹਿੰਦੇ ਨਿਰਮਲ ਹੋ ਗਿਆ ਜਦੋਂ ਨਾਮ ਨੂੰ ਮੰਨਿਆ, ਬਾਣੀ ਨੂੰ ਮੰਨਿਆ। ਨਿਰਮਲ ਨਾਮ ਮੰਨਿਆ ਦਰ ਸੱਚੇ ਸਚਿਆਰਾ। ਕਹਿੰਦੇ ਦਰ ਤੇ ਫਿਰ ਸੱਚਾ ਹੋ ਗਿਆ ਜਿਸ ਦਾ ਜੀਉ ਪ੍ਰਾਣ ਹੈ, ਅੰਤਰ ਜੋਤ ਅਪਾਰਾ। ਕਹਿੰਦੇ ਜਿਹਦਾ ਅੰਦਰ, ਤੇਰੇ ਅੰਦਰ ਜੋਤ ਬਲਦੀ ਹੈ, ਜਿਹਦੇ ਪ੍ਰਾਣ ਆ। ਸੱਚਾ ਸਾਹ ਏਕ ਤੂੰ ਹੋਰ ਜਗਤ ਵਣਜਾਰਾ। ਕਹਿੰਦੇ ਸੱਚਾ ਸਾਹ ਤਾਂ ਤੂੰ ਇੱਕੋ ਹੈ, ਹੋਰ ਜਗਤ ਦਾ ਵਣਜਾਰਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰਬਾਣੀ ਦੀ ਵਿਚਾਰ ਦੇ ਨਾਲ ਸੰਗਤਾਂ ਨੂੰ ਸਮਝਾਉਂਦੇ ਹਨ। ਜਿਹੜੀਆਂ ਸੰਗਤਾਂ ਸਮਝ ਜਾਂਦੀਆਂ ਹਨ, ਉਹ ਸੱਚਖੰਡ ਪਹੁੰਚ ਜਾਂਦੀਆਂ ਹਨ। ਉਹਨਾਂ ਦੀ ਜੀਵਨ ਦੀ ਯਾਤਰਾ ਸੰਪੂਰਨ ਹੋ ਜਾਂਦੀ ਹੈ, 84 ਲੱਖ ਜੂਨ ਤੋਂ ਛੁਟਕਾਰਾ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ।